ਇਦਾਂ ਨਾ ਕਿਹੋ ਕਿ ਅਸੀਂ ਘਰ ਨੂੰ ਲੈ ਜਾਈਏ, ਸਾਨੂੰ ਵੀ ਵੰਡੇ ਜਿਉਂਦਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਇਸ ਫਕੀਰ ਦੇ ਨਾਲ। ਹੁਣ ਨੱਚਣਾ ਕੋਈ ਗੱਲ ਨਹੀਂ, ਹੁਣ ਤੁਹਾਨੂੰ ਖੁੱਲੀ ਛੁੱਟੀ ਹੈ, ਜਿੰਨਾ ਮਰਜ਼ੀ ਨੱਚੋ। ਆਏ ਹਾਏ, ਕਾਲਜਾ ਠੰਡਾ ਕਰ ਦਿਓ। ਹਾਂ, ਜ਼ੋਰਦਾਰ ਤਾੜੀਆਂ ਇੱਕ ਵਾਰ ਫੇਰ ਤੋਂ। ਆ ਲੈ ਹੁਣ ਤੂੰ ਐ ਤੂੰ ਸਾਨੂੰ ਨਾ ਦੇ, ਆ ਲੈ ਆ ਲੈ ਆ ਤੇਰੇ ਚੱਲ। ਸਾ- ਮੈਂ ਕਿਹਾ ਨਾ ਵੀ ਸਾਨੂੰ ਵੀ ਦੇਣੇ ਪੈਣੇ, ਦੇਣੇ ਪੈਣੇ। ਇਹ ਸੰਗਤ ਦਾ ਰੁਪਈਆ, ਇਹ ਉਸ ਕਿਰਤੀ ਦਾ ਰੁਪਈਆ ਹੈ। ਮੈਡਮ ਜੀ ਹੁਣੀ ਗਾਉਣ ਦੇ ਲੱਗਦੇ ਕਿਤੇ ਹਨਾ। ਕੀ ਨਾਮ ਆਪਣਾ? ਹਾਂਜੀ, ਰੀਟਾ ਸਿੱਧੂ ਜੀ। ਜ਼ੋਰਦਾਰ ਤਾੜੀਆਂ ਇਹਨਾਂ ਦੇ ਨਾਮ ਤੇ। ਗੱਲ ਇਸ ਤਰ੍ਹਾਂ ਨਾ, ਅਸੀਂ ਆਰਟਿਸਟ ਲੋਕ, ਸਾਨੂੰ ਪਛਾਣ ਹੁੰਦੀ, ਠੀਕ ਹੈ, ਹੋਣੀ ਵੀ ਚਾਹੀਦੀ ਹੈ। ਤੇ ਜੇ ਕਲਾਕਾਰ ਨੇ ਕਲਾਕਾਰ ਨੂੰ ਨਾ ਪਛਾਣੇ ਫਿਰ ਕੀ ਫਾਇਦਾ? ਹਾਂਜੀ, ਆਪ ਮੈਂ ਕਿਹਾ ਵੀ ਆਉਂਦੇ ਲੱਗਦੇ, ਆਉਂਦੇ ਨਹੀਂ, ਆਉਂਦੇ ਹੀ ਆ। ਜ਼ੋਰਦਾਰ ਤਾੜੀਆਂ ਇਹਨਾਂ ਵਾਸਤੇ। ਤੇਰੇ ਸੇਵਕਾਂ ਦੀ ਜੇਬ ਤੋਂ ਰੁਪਈਏ ਨਹੀਂ ਮੁੱਕਦੇ, ਨਾਮ ਤੇਰੇ ਉੱਤੋਂ ਨੋਟ ਵਾਰ-ਵਾਰ ਸੁੱਟਦੇ। ਮੈਂ ਗੱਲ ਕਰਦਾ ਸੀ ਵੀ ਵੰਡਣੇ ਪੈਂਦੇ ਆ, ਇਹ ਦੇਣੇ ਪੈਂਦੇ ਆ। ਜਿੰਨੇ ਵੰਡਦੇ ਹਾਂ, ਢੋਲ ਵਾਲੇ ਵੀਰ ਨੂੰ ਬੇਨਤੀ ਹੈ ਥੋੜਾ ਜਿਹਾ, ਜਿੰਨੇ ਵੰਡਦੇ ਹਾਂ ਦੂਣੇ ਹੋਰ ਪਾਈ ਜਾਂਦੇ ਆ। ਕਿਹੜੇ ਕਿਹੜੇ ਕਹਿੰਦੇ ਉਹਦੇ ਨਾਮ ਦੀ ਕਮਾਈ ਖਾਂਦੇ ਆ? ਉੱਪਰ ਨੂੰ ਹੱਥ ਖੜੇ ਕਰਕੇ ਤਾੜੀ ਵਜਾ ਕੇ ਬੋਲੇ ਫਿਰ ਕਿ ਤੁਹਾਡੇ ਨਾਮ ਦੀ ਕਮਾਈ ਅਸੀਂ ਖਾਈ ਜਾਂਦੇ ਆ। ਤੁਹਾਡੇ ਨਾਮ ਦੀ ਕਮਾਈ ਅਸੀਂ ਖਾਈ ਜਾਂਦੇ ਆ।
ਇੱਥੇ ਰਹਿਣੀਆਂ ਚਾਹੀਦੀਆਂ। ਦੇਖੋ, ਇੱਕ ਗੱਲ ਸੁਣੋ, ਸਾਨੂੰ ਘਰ 'ਚ ਕੋਈ ਕਹਿੰਦਾ ਵਜਾਉਣ ਨੂੰ ਤਾੜੀ? ਹਾਂਜੀ, ਕਦੀ ਕਿਸੇ ਨੇ ਕਿਹਾ? ਹਾਂ, ਦਾਤੇ ਦੇ ਘਰ 'ਚ ਇਸ ਕਰਕੇ ਕਹੀਦਾ ਕਿ ਦਰਬਾਰ ਇਹ ਤਾੜੀਆਂ ਤੁਹਾਡੀਆਂ ਤੋਂ ਦਰਗਾਹ 'ਚ ਉੱਥੇ ਪਹੁੰਚਦੀਆਂ ਉਹਨਾਂ ਕੋਲ। ਅਗਲਾ ਪਰਿਵਾਰ ਪਹੁੰਚ ਗਿਆ। ਪੰਕਜੀਤ ਮੇਰਾ ਭਰਾ ਜਿਉਂਦਾ ਵਸਦਾ ਰਹੇ। ਇਹ ਕਈ ਵਾਰ ਪਤਾ ਕੀ ਗੱਲ ਹੁੰਦੀ, ਪਤਾ ਕਿਉਂ? ਇਹਦਾ ਇਹਦਾ ਕਾਰਨ ਭਾਵੇਂ ਸਾਡੇ ਨਾਲ ਇੱਕ ਦਿਨ ਗਿਆ ਹੋਵੇ, ਸਾਨੂੰ ਯਾਦ ਰੱਖਣਾ ਚਾਹੀਦਾ ਇਹਨੇ ਸਾਡਾ ਲੇਖਾ ਦਿੱਤਾ। ਅੱਜ ਤਾਂ ਅਸੀਂ ਦੇ ਹੀ ਜਾਣੇ ਤੁਹਾਨੂੰ, ਜਦੋਂ ਤੁਸੀਂ ਸਾਡੇ ਨਾਲ ਨਾ ਹੋਏ, ਉਦੋਂ ਜਦੋਂ ਤੁਹਾਡਾ ਮਾਣ ਕਰਾਂਗੇ, ਉਦੋਂ ਤੁਹਾਨੂੰ ਯਾਦ ਆਊਗਾ ਕਿ ਕਾਰ ਕਿਹੜੀ ਚੀਜ਼ ਹੈ। ਹਾਂਜੀ, ਸਹੀ ਹੈ ਨਾ? ਤੁਹਾਨੂੰ ਤਾਂ ਮੈਂ ਦੇ ਹੀ ਦੇਣਾ, ਤੁਹਾਡੇ ਤਾਂ ਹਰੇ ਆ। ਆ ਅੱਛਾ, ਤੇਰਾ ਮੂੰਹ ਬੰਦ ਆ। ਮੇਰੀ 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 ਇਦਾਂ ਦੀ ਰੂਹ ਆ ਗੁਰਜਾ, ਪਤਾ ਕਿਉਂ ਗਾਈ ਤਾਂ ਜਾਂਦਾ।